ਕੈਂਸਰ ਦਾ ਵੀ ਮਰੀਜ਼ ਸੀਗਾ ਤੇ ਆਤਮ ਹੱਤਿਆ ਕੀਤੀ ਕਿਉਂਕਿ ਝੋਨਾ ਰੁਲ ਰਿਹਾ ਸੀ। ਜਹਾਜ਼ਾਂ 'ਚ ਉੱਡਦੇ ਨੇ, ਹਜ਼ਾਰ ਹਜ਼ਾਰ ਬੰਦਾ ਲਈ ਫਿਰਦੇ ਨੇ, ਸਾਰਾ ਟੱਬਰ ਲੈਂਡ ਕਰੂਜ਼ਰ ਗੱਡੀਆਂ, ਹੋਰ ਸ਼ਾਨ ਸ਼ੌਕਤ ਕਿੱਦਾਂ ਹੁੰਦੀ ਹੈ? ਜੇ ਮਾੜਾ ਜਿਹਾ ਇੱਥੋਂ ਉੱਥੇ ਵੀ ਜਾਣਾ ਤਾਂ ਉਹ ਵੀ ਹੈਲੀਕਾਪਟਰ ਚਾਹੀਦਾ ਹੁਣ ਇਹਨਾਂ ਨੂੰ, ਜਹਾਜ਼ ਚਾਹੀਦਾ। ਅੱਛਾ, ਫਿਰ ਇਹ ਕਹਿੰਦੇ ਸੀ ਜੀ ਇਹ ਭਾਈ ਭਤੀਜਵਾਦ ਬਹੁਤ ਕਰਦੀਆਂ ਪਾਰਟੀਆਂ, ਕਰਦੀਆਂ ਵੀ ਸੀਗੀਆਂ, ਕੋਈ ਸ਼ੱਕ ਨਹੀਂ ਹੈ ਇਸ ਗੱਲ, ਪਰ ਅਸੀਂ ਰੋਕਾਂਗੇ ਜੀ। ਆਹ ਚਾਰ ਜਿਮਨੀ ਚੋਣਾਂ ਹੋ ਰਹੀਆਂ ਇਸ ਵਕਤ। ਪਹਿਲਾਂ ਮੈਨੂੰ ਦੱਸੋ ਭਾਈ ਭਤੀਜਵਾਦ ਕਿੱਧਰ ਗਿਆ ਜੀ ਇਹਨਾਂ ਦਾ? ਆਹ ਜਿਹੜਾ ਬਰਨਾਲੇ ਲੜ ਰਿਹਾ ਇਲੈਕਸ਼ਨ, ਕੀ ਨਾਮ, ਹਰਮਿੰਦਰ ਧਾਲੀਵਾਲ, ਉਹ ਮੀਤ ਹੇਰ ਦੇ ਸਕੀ ਮਾਸੀ ਦਾ ਮੁੰਡਾ ਵਾ। ਕਿਹਨੇ ਬਗਾਵਤ ਕੀਤੀ ਉੱਥੇ? ਜਿਹੜਾ ਉਹਨਾਂ ਦਾ ਜ਼ਿਲ੍ਹੇ ਦਾ ਪ੍ਰਧਾਨ ਸੀ, ਕਹਿੰਦਾ ਮੈਂ ਨਹੀਂ ਮੰਨਦਾ, ਉਹ ਬਗਾਵਤ ਕਰ ਗਿਆ ਸੀ। ਆਹ ਚੱਬੇਵਾਲ ਸਾਡੇ ਦੁਆਬੇ 'ਚ ਹੈ, ਜਿਹੜਾ ਉੱਥੇ ਇਲੈਕਸ਼ਨ ਲੜ ਰਿਹਾ ਵਾ। ਭਗਵੰਤ ਮਾਨ ਉਸ ਸਟੇਜ ਤੋਂ ਬੋਲ ਰਿਹਾ 3 ਕੁ ਦਿਨ ਪਹਿਲਾਂ ਉਹਦੀ ਤੁਸੀਂ ਦੇਖਿਆ ਹੋਣਾ, ਉੱਥੇ ਲੋਕਾਂ ਨੂੰ ਕਹਿ ਰਿਹਾ ਇੱਕੋ ਹੀ ਸਾਡੀ ਪਾਰਟੀ ਹੈ ਜਿਹੜੇ ਅਸੀਂ ਬੰਦੇ ਆਮ ਜਿਹੇ ਚੱਕ ਕੇ ਲੈ ਕੇ ਆਉਂਦੇ ਆ ਤੇ ਨਾਲ ਹੀ ਖਾਸ ਖੜੇ ਕੀਤੇ ਹੋਏ ਆ। ਚੱਬੇਵਾਲ ਕਾਂਗਰਸ ਦਾ ਡਿਫੈਕਟਰ ਹੈ ਤੇ ਇੱਕ ਮਤਲਬ ਭਗੌੜਾ ਵਾ, ਤੇ ਉਹਦੇ ਮੁੰਡੇ ਨੂੰ ਟਿਕਟ ਦਿੱਤੀ ਉੱਥੇ। ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ ਕੋਈ ਬੰਦਾ ਨਹੀਂ ਦੱਸਿਆ ਚੱਬੇਵਾਲ ਦੇ 1.5 ਲੱਖ ਵੋਟ ਵਿੱਚੋਂ। ਜਿਹੜੇ ਕਹਿੰਦੇ ਸੀ ਭਾਈ ਭਤੀਜਵਾਦ ਹਟਾਉਣਾ, ਬਰਨਾਲੇ ਵੀ ਭਾਈ ਭਤੀਜਵਾਦ। ਆਹ ਤੁਹਾਡੇ ਜਿਹੜੇ ਉਮੀਦਵਾਰ ਨੇ, ਇਹ ਡਿਫੈਕਟਰ ਨੇ, ਭਗੌੜੇ ਨੇ। ਹੋਰ ਨਿਘਾਰ ਕੀ ਹੁੰਦਾ ਵਾ ਰਾਜਨੀਤੀ 'ਚ? ਇਹੀ ਨਿਘਾਰ ਹੁੰਦਾ, ਉਹ ਕੋਈ ਗਲੋਂ ਫੜ ਕੇ ਤੇ ਕੁੱਟਣੋਂ ਰਹੇ ਕਿਸੇ ਨੂੰ। ਔਰ ਫਿਰ ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਹੋਰ ਪੰਜਾਬ ਨਾਲ ਵਾਅਦੇ ਕੀਤੇ, ਸਭ ਤੋਂ ਪਹਿਲਾਂ ਤਾਂ ਮੇਰੇ ਵੀ ਉਹ ਬਦਲਾਓ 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 ਕਰਕੇ ਲੋਕਾਂ ਨੂੰ ਵੋਟਾਂ ਲਈਆਂ। ਅਖੇ ਜੀ ਇਹਨਾਂ ਨੇ ਕੱਖ ਨਹੀਂ ਕੀਤਾ 17 ਸਾਲਾਂ 'ਚ। ਮੈਂ ਇਹ ਕਹਿਣਾ ਚਾਹੁੰਦਾ ਕਿ ਅਸਲ ਬਦਲਾਓ ਝੋਨੇ ਤੇ ਆ ਗਿਆ ਇਹਨਾਂ ਦਾ। 70 ਸਾਲਾਂ ਦੇ ਤੁਸੀਂ ਸਾਰੇ ਕਿਸਾਨ ਬੈਠੇ ਹੋ, ਖੇਤ ਮਜ਼ਦੂਰ ਬੈਠੇ ਹੋ, ਪੁਰਾਣੀਆਂ ਕਿਸੇ ਪਾਰਟੀਆਂ ਨੇ ਝੋਨੇ ਤੇ ਕਣਕ ਦੀ ਖਰੀਦ ਵਿੱਚ ਇਹ ਦੁਰਦਸ਼ਾ ਕੀਤੀ ਸੀ। ਮੈਂ ਮੰਡੀ ਲੰਘ ਕੇ ਆਇਆ ਮਗਰਲੇ ਪਿੰਡ, ਭੁੱਲਰ ਹੀ ਸੀ ਸ਼ਾਇਦ ਪਿਛਲਾ ਪਿੰਡ, ਉਦਾਂ ਹੀ ਪਿਆ ਝੋਨਾ, ਲੱਦੀ ਪਈ ਮੰਡੀ। ਤੁਹਾਨੂੰ ਪਤਾ ਕਿੰਨਾ ਨੁਕਸਾਨ ਹੋਇਆ ਆਪਣਾ ਪੰਜਾਬ ਦੇ ਵਿੱਚ? 185 ਲੱਖ ਟਨ ਕਰੋੜ ਮੈਟ੍ਰਿਕ ਟਨ ਦੀ ਖਰੀਦ ਆਈ ਹੈ ਝੋਨੇ ਦੀ, 185 ਲੱਖ ਟਨ। ਇਹਦੇ ਲਈ ਕਿੰਨਾ ਪੈਸਾ ਦਿੰਦੀ ਹੈ ਕੇਂਦਰ ਸਰਕਾਰ? ਜਿਹੜੀ ਲਿਮਿਟ ਬਣਦੀ ਹੈ ਕਿ ਝੋਨਾ ਪੰਜਾਬ ਸਰਕਾਰ ਨਹੀਂ ਖਰੀਦਦੀ, ਇਹ ਕੇਂਦਰ ਸਾਰੇ ਦੇਸ਼ ਦੇ ਅਨਾਜ ਦੇ ਭੰਡਾਰ ਵਾਸਤੇ ਖਰੀਦਦੀ ਆ। 43,000 ਕਰੋੜ ਰੁਪਇਆ ਵੀ ਗਵਰਨਮੈਂਟ ਨੇ, ਕੇਂਦਰ ਸਰਕਾਰ ਹਰ ਵਾਰੀ ਜਿਹਦੀ ਵੀ ਹੋਵੇ, ਉਹ ਮਾਨ ਦੇ ਖਾਤੇ ਵਿੱਚ ਸਤੰਬਰ ਮਹੀਨੇ ਚ ਆ ਗਿਆ ਸੀ। ਤੇ ਇੱਥੇ ਹੁਣ ਇਹਨਾਂ ਨੇ ਅਫਸਰਾਂ ਨੇ ਤੇ ਨਲਾਇਕੀ ਕਹਿ ਲੋ, ਸ਼ੈਲਰਾਂ ਨਾਲ ਗੱਲ ਨਹੀਂ ਕੀਤੀ, ਆੜ੍ਹਤੀਆਂ ਨਾਲ ਗੱਲ ਨਹੀਂ ਕੀਤੀ, ਜਗ੍ਹਾ ਨਹੀਂ ਬਣਾਈ, ਪ੍ਰਬੰਧ ਹੀ ਨਹੀਂ ਕੀਤਾ, ਐਵੇਂ ਦਾਰੂ ਪੀ ਕੇ ਪਤਾ ਨਹੀਂ ਕਿੱਧਰ ਘੁੰਮਦੇ ਰਹੇ ਆ। ਜਿਮਨੀ ਚੋਣਾਂ ਦਾ ਦੇਸ਼ ਦੇ ਵਿੱਚ kejriwal ਸਾਡਾ ਜਹਾਜ਼ ਉਡਾਈ ਗਿਆ ਤੇ ਉਹਦਾ ਖਮਿਆਜ਼ਾ ਸਾਨੂੰ ਭੁਗਤਣਾ ਪਿਆ। ਜੇ ਔਸਤਨ 10 ਪੈਸੇ ਵੀ ਘਟੇ ਨਾ ਐਮਐਸਪੀ ਤੋਂ ਪ੍ਰਾਈਸ ਅੱਜ, ਜਿਹੜੀ ਕਿ ਸਾਡੇ ਮਾਝੇ ਤੇ ਦੁਆਬੇ ਵਿੱਚ ਤਾਂ 3-3, 4-400, 5-500 ਰੁਪਏ ਨੂੰ ਕੁਇੰਟਲ ਘੱਟ ਵਿਕਿਆ ਝੋਨਾ। ਚਲੋ 10 ਪੈਸੇ ਮੰਨ ਕੇ ਚਲੋ, ਕਿੰਨੀ ਕਿੰਨੀ ਲੁੱਟ ਹੋਈ ਪੰਜਾਬ ਦੇ ਕਿਸਾਨ ਦੀ? 5000 ਕਰੋੜ ਰੁਪਏ। ਆਪਾਂ ਤਾਂ ਪਹਿਲਾਂ ਹੀ ਕਰਜ਼ਈ ਆ। ਜਿੰਨਾ ਪੰਜਾਬ ਦਾ ਮਜਮੂਈ ਤੌਰ ਤੇ ਜਿਹਦੇ ਘਰ ਬੱਚੇ ਬਾਹਰ ਨਹੀਂ ਗਏ, ਜਿਨ੍ਹਾਂ ਦੇ ਬੱਚਿਆਂ ਦੇ ਕੋਲ ਕੋਈ ਸਰਕਾਰੀ ਨੌਕਰੀ ਨਹੀਂ ਗਈ, ਜਿਨ੍ਹਾਂ ਦੇ ਕੋਲ ਕੋਈ ਆੜ੍ਹਤ ਤੇ ਪੈਟਰੋਲ ਪੰਪ ਨਹੀਂ ਗਾ, ਉਹ ਤਾਂ ਸਾਰੇ ਮਰੇ ਪਏ ਨੇ ਤੇ ਉਹਨਾਂ ਨੂੰ ਹੋਰ ਮਾਰ ਦਿੱਤਾ। ਕੀ ਇਹ ਬਦਲਾਅ ਲੈ ਕੇ ਆਉਣਾ ਚਾਹੁੰਦੇ ਸੀਗੇ? ਏਦਾਂ ਤਾਂ ਕਦੇ ਵੀ ਕਿਸੇ ਪੁਰਾਣੀ, ਭਾਵੇਂ ਕਿੱਡੇ ਹੀ ਮਾੜੇ ਹੋਣਗੇ ਮਗਰਲੇ, ਪਰ ਸਾਡੀ ਫਸਲ ਨਹੀਂ ਕਦੀ ਰੁਲੀ ਸੀ। ਪੰਜਾਬ ਖੇਤੀ ਪ੍ਰਧਾਨ ਸੂਬਾ ਵਾ। ਅੱਛਾ, ਅਗਲਾ ਡਰੱਗਸ ਤੇ ਆ ਜਾਓ, ਨਸ਼ੇ ਤੇ ਆ ਜਾਓ।